ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਇੱਕ ਜਾਂ ਇੱਕ ਤੋਂ ਵੱਧ ਦੁਸ਼ਮਣ ਨੇ ਜੋ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਤਾਂ ਉਹਨਾਂ ਦਾ ਆਪਸ ਦੇ ਵਿੱਚ ਹੀ ਲੜਾਈ ਝਗੜਾ ਹੋਣਾ ਸ਼ੁਰੂ ਹੋ ਜਾਵੇਗਾ, ਉਹਨਾਂ ਦੀ ਆਪਸ ਦੇ ਵਿੱਚ ਹੀ ਅਣਬਣ ਹੋ ਜਾਵੇਗੀ। ਇਹ ਉਪਾਅ ਕਰਨ ਦੇ ਨਾਲ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਤੁਹਾਡਾ ਦੁਸ਼ਮਣ ਹੈ ਉਹ ਬਿਲਕੁਲ ਹੀ ਕਮਜ਼ੋਰ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਕਈ ਵਾਰ ਕੀ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਨਹੀਂ ਇੱਕ ਤੋਂ ਜ਼ਿਆਦਾ ਵੀ ਦੁਸ਼ਮਣ ਹੁੰਦੇ ਆ ਤੇ ਉਹ ਮਿਲ ਕੇ ਸਾਡੀ ਜ਼ਿੰਦਗੀ ਨੂੰ ਬਰਬਾਦ ਕਰਨਾ ਚਾਹੁੰਦੇ ਆ। ਸਾਡੀ ਤਰੱਕੀ ਨੂੰ ਦੇਖ ਕੇ ਜਲਦੇ ਨੇ, ਸਾਡੇ ਉੱਪਰ ਈਰਖਾ ਕਰਦੇ ਨੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਸਾਡੇ ਜਿਹੜੇ ਦੁਸ਼ਮਣ ਨੇ ਉਹ ਵੱਧ ਰਹੇ ਨੇ। ਜਿਵੇਂ ਕਿ ਸਾਉਣ ਦੇ ਮਹੀਨੇ ਦੇ ਵਿੱਚ ਬਾਰਿਸ਼ ਤੋਂ ਬਾਅਦ ਘਾਹ ਵੱਧ ਜਾਂਦਾ ਹੈ ਸਾਡੇ ਘਰ ਦੇ ਵਿੱਚ, ਇਸੇ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਦੁਸ਼ਮਣ ਨੇ ਅੱਜ ਪੰਜਾਹ ਕੱਲ੍ਹ ਸੌ ਹੋ ਜਾਣਗੇ। ਇਸ ਤਰ੍ਹਾਂ ਦੇ ਦੁਸ਼ਮਣ ਸਾਡੀ ਤਰੱਕੀ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਪਾ ਸਕਦੇ। ਤੇ ਇਸ ਦੇ ਨਾਲ ਨਾਲ ਜਿਹੜਾ ਅਸੀਂ ਅੱਜ ਦਾ ਤੁਹਾਨੂੰ ਉਪਾਅ ਤੇ ਟੋਟਕਾ ਦੱਸਣ ਲੱਗੇ ਹਾਂ, ਇਸ ਦੇ ਨਾਲ ਜਿਹੜੇ ਤੁਹਾਡੇ ਦੁਸ਼ਮਣ ਤੁਹਾਨੂੰ ਬਰਬਾਦ ਕਰਨਾ ਚਾਹੁੰਦੇ ਆ ਉਹ ਖੁਦ ਹੀ ਬਰਬਾਦ ਹੋ ਜਾਣਗੇ ਇਸ ਟੋਟਕੇ ਨੂੰ ਕਰਨ ਦੇ ਨਾਲ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਵੇਂ ਕਰਨਾ ਹੈ, ਕਿਹੜੇ ਤਰੀਕੇ ਦੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਕਰਨ ਦੀ। ਇਹ ਉਪਾਅ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੈ, ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤੁਹਾਡੇ ਦੁਸ਼ਮਣ ਆਪਸ ਵਿੱਚ ਹੀ ਲੜ ਲੜ ਮਰ ਜਾਣਗੇ। ਭਾਵੇਂ ਤੁਹਾਡਾ ਦੁਸ਼ਮਣ ਇੱਕ ਹੋਵੇ, ਭਾਵੇਂ ਦੋ, ਭਾਵੇਂ ਦੋ ਤੋਂ ਵੱਧ ਹੋਣ, ਇਹ ਉਪਾਅ ਤੁਹਾਡੇ ਸਾਰੇ ਦੁਸ਼ਮਣਾਂ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਕਰਕੇ ਰੱਖ ਦੇਵੇਗਾ। ਜਿਹੜੇ ਦੁਸ਼ਮਣ ਨੇ ਸਾਡੇ ਉਹ ਗਰੁੱਪ ਬਣਾ ਕੇ ਸਾਨੂੰ ਤੰਗ ਕਰਦੇ ਆ, ਪਰ ਜਦੋਂ ਅਸੀਂ ਇਹ ਟੋਟਕਾ ਕਰ ਲਿਆ ਤਾਂ ਇਹ ਟੋਟਕੇ ਦੇ ਨਾਲ ਉਹ ਆਪਸ ਦੇ ਵਿੱਚ ਹੀ ਲੜਾਈ ਝਗੜਾ ਕਰਨਾ ਸ਼ੁਰੂ ਕਰ ਦੇਣਗੇ। ਉਹਨਾਂ ਦੀ ਆਪਸ ਦੇ ਵਿੱਚ ਹੀ ਕੋਈ ਨਾ ਕੋਈ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਵੇਗੀ ਤੇ ਉਹ ਆਪਣੇ ਕੀਤੇ ਤੇ ਇੰਨਾ ਜ਼ਿਆਦਾ ਪਛਤਾਉਣਗੇ ਕਿ ਉਹ ਤੁਹਾਡਾ ਨਾਮ ਲੈਣਾ ਵੀ ਭੁੱਲ ਜਾਣਗੇ, ਤੁਹਾਡਾ ਨਾਮ ਵੀ ਨਹੀਂ ਲੈਣਗੇ ਗਲਤੀ ਦੇ ਨਾਲ।
ਅੱਜ ਦਾ ਜਿਹੜਾ ਇਹ ਉਪਾਅ, ਇਹ ਮਾਤਾ ਕਾਲੀ ਦੀ ਸ਼ਕਤੀ ਤੇ ਆਧਾਰਿਤ ਹੈ, ਜੋ ਆਪਣੇ ਘਰ ਦੇ ਵਿੱਚ ਜਦੋਂ ਅਸੀਂ ਇਹ ਉਪਾਅ ਕਰਦੇ ਹਾਂ ਤੇ ਸਾਡੇ ਦੁਸ਼ਮਣਾਂ ਦਾ ਨਾਸ਼ ਕਰਦੀ ਇਸ ਉਪਾਅ ਨੂੰ ਕਰਨ ਦੇ ਨਾਲ। ਇਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ, ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਸਾਨੂੰ ਚਾਹੀਦੀ ਹੈ ਇੱਕ ਲਸਣ ਦੀ ਕਲੀ। ਇੱਕ ਤਾਂ ਹੁੰਦੀ ਹੈ ਲਸਣ ਦੀ ਪੂਰੀ ਕੰਡ, ਜਿਸ ਦੇ ਵਿੱਚ ਕਾਫੀ ਲਸਣ ਦੀਆਂ ਕਲੀਆਂ ਹੁੰਦੀਆਂ ਨੇ, ਉਹ ਨਹੀਂ ਲੈਣੀ ਤੁਸੀਂ, ਸਿਰਫ ਤਾਂ ਸਿਰਫ ਇੱਕ ਲਸਣ ਦੀ ਕਲੀ ਲੈਣੀ ਹੈ ਤੇ ਉਸ ਦਾ ਛਿਲਕਾ ਵੀ ਉਤਰਿਆ ਹੋਇਆ ਨਹੀਂ ਹੋਣਾ ਚਾਹੀਦਾ, ਸਮੇਤ ਛਿਲਕੇ ਤੁਸੀਂ ਇੱਕ ਲਸਣ ਦੀ ਕਲੀ ਲੈ ਲੈਣੀ ਹੈ। ਤੇ ਦੂਸਰੀ ਚੀਜ਼ ਜੋ ਤੁਹਾਨੂੰ ਚਾਹੀਦੀ ਹੈ, ਬਲੈਕ ਕਲਰ ਦਾ ਮਾਰਕਰ ਜਾਂ ਸਕੈਚ ਚਾਹੀਦਾ ਹੈ। ਇੱਥੇ ਤੁਸੀਂ ਬਲੈਕ ਕਲਰ ਦਾ ਪੈਨ ਯੂਜ਼ ਨਹੀਂ ਕਰਨਾ, ਕਿਉਂਕਿ ਉਸ ਦੀ ਜਿਹੜੀ ਨਿੱਬੀ ਹੁੰਦੀ ਆ ਅੱਗੋਂ ਪੈਨ ਦੀ, ਉਹ ਜਿਹੜੀ ਲਸਣ ਦੀ ਕਲੀ ਹੈ ਉਸ ਨੂੰ ਖਰਾਬ ਕਰ ਦੇਵੇਗੀ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਮਾਰਕਰ ਲਿਆ ਹੈ ਜਾਂ ਫਿਰ ਸਕੈਚ ਲਿਆ ਬਲੈਕ ਕਲਰ ਦਾ, ਉਸ ਦੇ ਨਾਲ ਅਸੀਂ ਆਸਾਨੀ ਦੇ ਨਾਲ ਹੀ ਲਸਣ ਦੀ ਕਲੀ ਤੇ ਲਿਖ ਸਕਦੇ ਹਾਂ। ਤੇ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਦੋਂ ਕਰਨਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਕਰਨਾ ਰਾਤ ਦੇ ਸਮੇਂ ਹੈ। ਜੇਕਰ ਜਿਸ ਸਮੇਂ ਤੁਸੀਂ ਵੀਡੀਓ ਦੇਖ ਰਹੇ ਹੋ ਉਸ ਸਮੇਂ ਇਹ ਉਪਾਅ ਕਰਨਾ ਚਾਹੁੰਦੇ ਹੋ ਤਾਂ ਉਸੇ ਸਮੇਂ ਵੀ ਕਰ ਸਕਦੇ ਹੋ। ਸਮਾਂ ਰਾਤ ਦਾ ਹੀ ਹੋਣਾ ਚਾਹੀਦਾ ਹੈ, ਜਿਵੇਂ ਕਿ ਸਵੇਰ ਸੂਰਜ ਨਿਕਲਦਾ ਹੈ, ਸੂਰਜ ਨਿਕਲਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਇਹ ਤੁਸੀਂ ਦੋਨਾਂ ਚੀਜ਼ਾਂ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਦੱਖਣ ਦਿਸ਼ਾ ਦੇ ਵੱਲ ਆਪਣਾ ਫੇਸ ਕਰਕੇ ਬੈਠ ਜਾਣਾ ਤੇ ਬਿਲਕੁਲ ਇਕਾਂਤ ਦੇ ਵਿੱਚ ਤੁਸੀਂ ਇਹ ਉਪਾਅ ਕਰਨਾ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਕੱਲੇ ਨਹੀਂ ਹੋ, ਤੁਹਾਡਾ ਪਰਿਵਾਰ ਵੀ ਹੈ, ਤਾਂ ਤੁਸੀਂ ਆਪਣੇ ਪਰਿਵਾਰ ਨੂੰ ਪੰਜ ਮਿੰਟ ਦੇ ਲਈ ਬਾਹਰ ਭੇਜ ਸਕਦੇ ਹੋ, ਕਿਉਂਕਿ ਇਹ ਉਪਾਅ ਤੁਸੀਂ ਇਕੱਲੇ ਹੀ ਬੈਠ ਕੇ ਕਰਨਾ ਹੈ। ਸਿਰਫ ਪੰਜ ਮਿੰਟ ਦੇ ਵਾਲਾ ਇਹ ਤੁਹਾਡਾ ਉਪਾਅ ਹੈ। ਪੰਜ ਮਿੰਟ ਦੇ ਲਈ ਤੁਸੀਂ ਆਪਣੀ ਫੈਮਿਲੀ ਨੂੰ ਘਰ ਤੋਂ ਬਾਹਰ ਭੇਜ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜੀ ਤੁਹਾਡੇ ਕੋਲ ਲਸਣ ਦੀ ਕਲੀ ਹੋਵੇਗੀ, ਉਸ ਨੂੰ ਤੁਸੀਂ ਆਪਣੇ ਖੱਬੇ ਹੱਥ ਦੇ ਉੱਤੇ ਰੱਖ ਲੈਣਾ ਹੈ ਤੇ ਤੁਸੀਂ ਦੂਸਰੇ ਹੱਥ ਦੇ ਨਾਲ ਉਹ ਲਸਣ ਦੀ ਕਲੀ ਦੇ ਉੱਪਰ ਇੱਕ ਸਾਈਡ ਤੇ ਇੱਕ ਦੁਸ਼ਮਣ ਦਾ ਨਾਮ ਲਿਖਣਾ ਹੈ ਤੇ ਦੂਸਰੀ ਸਾਈਡ ਤੇ ਦੂਸਰੇ ਦੁਸ਼ਮਣ ਦਾ ਨਾਮ ਲਿਖ ਦੇਣਾ। ਦੋਨਾਂ ਸਾਈਡਾਂ ਤੇ ਹੀ ਤੁਸੀਂ ਨਾਮ ਲਿਖਣੇ ਨੇ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਰਾਮ ਤੇ ਸ਼ਾਮ ਨੇ, ਇੱਕ ਸਾਈਡ ਤੇ ਤੁਸੀਂ ਰਾਮ ਲਿਖ ਸਕਦੇ ਹੋ, ਇੱਕ ਸਾਈਡ ਤੇ ਤੁਸੀਂ ਸ਼ਾਮ ਲਿਖ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ ਜਾਂ ਫਿਰ ਤੁਹਾਡੇ ਦੁਸ਼ਮਣ ਦੋ ਤੋਂ ਜ਼ਿਆਦਾ ਨੇ, ਤਾਂ ਤੁਸੀਂ ਕੀ ਕਰਨਾ, ਦੋਨਾਂ ਸਾਈਡਾਂ ਤੇ ਨਾਮ ਲਿਖਣ ਦੀ ਬਜਾਏ ਤੁਸੀਂ ਇਕੱਲਾ ਦੁਸ਼ਮਣ ਦੁਸ਼ਮਣ ਲਿਖ ਦੇਣਾ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਹਾਡੀ ਲਸਣ ਦੀ ਕਲੀ ਹੋਵੇਗੀ, ਉਸ ਨੂੰ ਤੁਸੀਂ ਖੱਬੇ ਹੱਥ ਦੇ ਵਿੱਚ ਹੀ ਬੰਦ ਕਰ ਲੈਣਾ ਹੈ, ਤਾਂ ਕਿ ਉਹ ਕਿਸੇ ਨੂੰ ਦਿਖਣੀ ਨਹੀਂ ਚਾਹੀਦੀ। ਤੇ ਗਿਆਰਾਂ ਵਾਰ ਤੁਸੀਂ ਇਸ ਮੰਤਰ ਨੂੰ ਪੜ੍ਹਨਾ ਹੈ। ਤੁਸੀਂ ਇਸ ਮੰਤਰ ਨੂੰ ਕਾਪੀ ਤੇ ਨੋਟ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਸ ਨੂੰ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ। ਮੰਤਰ ਏ ਏਓ ਏਮ ਕਰੀਮ ਫਟ ਦੁਸ਼ਟ ਨਾਸ਼ਨੀ ਸਵਾਹਾ, ਏਓ ਏਮ ਕਰੀਮ ਫਟ ਦੁਸ਼ਟ ਨਾਸ਼ਨੀ ਸਵਾਹਾ।
ਇਸ ਮੰਤਰ ਨੂੰ ਤੁਸੀਂ ਪੂਰੀ ਸ਼ਰਧਾ ਤੇ ਇਕਾਗਰਤਾ ਦੇ ਨਾਲ ਹੀ ਬੋਲਣਾ ਏ। ਇਹ ਮੰਤਰ ਦੁਸ਼ਟਾਂ ਦਾ ਨਾਸ਼ ਕਰਨ ਵਾਲਾ ਏ। ਗਿਆਰਾਂ ਵਾਰ ਤੁਸੀਂ ਇਸ ਮੰਤਰ ਨੂੰ ਬੋਲਣਾ ਹੈ। ਗਿਆਰਾਂ ਵਾਰ ਮੰਤਰ ਬੋਲਣ ਤੋਂ ਬਾਅਦ ਦੇ ਵਿੱਚ ਜਿਹੜੀ ਲਸਣ ਦੀ ਕਲੀ ਏ, ਇਸ ਨੂੰ ਤੁਸੀਂ ਆਪਣੇ ਸਾਹਮਣੇ ਰੱਖਣਾ ਹੈ। ਸਾਹਮਣੇ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਕਾਲੀ ਦੇ ਅੱਗੇ ਆਪਣੀ ਪ੍ਰਾਰਥਨਾ ਕਰਨੀ ਹੈ ਕਿ ਜਿਹੜੇ ਤੁਹਾਡੇ ਦੁਸ਼ਮਣ ਨੇ, ਦੁਸ਼ਮਣਾਂ ਦੇ ਵਿੱਚ ਉਹ ਕੋਈ ਨਾ ਕੋਈ ਐਸੀ ਪ੍ਰੋਬਲਮ ਕ੍ਰੀਏਟ ਕਰ ਦੇਵੇ ਜੋ ਕਿ ਉਹ ਆਪਸ ਦੇ ਵਿੱਚ ਲੜਾਈ ਝਗੜਾ ਕਰਨਾ ਸ਼ੁਰੂ ਕਰ ਦੇਣ ਤੇ ਸਾਡੀ ਜ਼ਿੰਦਗੀ ਦੇ ਵਿੱਚੋਂ ਪੂਰੇ ਤਰੀਕੇ ਦੇ ਨਾਲ ਦੂਰ ਹੋ ਜਾਣ। ਇਹ ਤੁਸੀਂ ਆਪਣੀ ਪ੍ਰਾਰਥਨਾ ਸੱਚੇ ਮਨ ਤੇ ਭਾਵਨਾ ਦੇ ਨਾਲ ਕਰਨੀ ਹੈ ਤੇ ਪ੍ਰਾਰਥਨਾ ਕਰਨ ਦੇ ਵਿੱਚ ਤੁਸੀਂ ਇਹ ਬੋਲਣਾ ਹੈ ਕਿ ਹੇ ਮਾਤਾ ਕਾਲੀ, ਕਿ ਮੇਰੇ ਜਿਹੜੇ ਦੁਸ਼ਮਣ ਨੇ ਉਹ ਆਪਸ ਦੇ ਵਿੱਚ ਮਿਲ ਕੇ ਮੈਨੂੰ ਬਰਬਾਦ ਕਰਨਾ ਚਾਹੁੰਦੇ ਆ ਤੇ ਬਿਨਾਂ ਵਜ੍ਹਾ ਤੇ ਮੈਨੂੰ ਉਹ ਤੰਗ ਪਰੇਸ਼ਾਨ ਕਰਨਾ ਚਾਹੁੰਦੇ ਆ। ਕਿਰਪਾ ਕਰਕੇ ਤੁਸੀਂ ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਲੜਾਈ ਕਰਵਾਓ ਕਿ ਉਹ ਮੇਰਾ ਨਾਮ ਲੈਣਾ ਹੀ ਭੁੱਲ ਜਾਣ। ਤੁਸੀਂ ਮੇਰੀ ਰੱਖਿਆ ਕਰਨੀ ਤੇ ਇਹ ਦੁਸ਼ਮਣਾਂ ਦਾ ਨਾਸ਼ ਕਰਨਾ। ਇਸ ਪ੍ਰਾਰਥਨਾ ਤੁਸੀਂ ਨੂੰ ਤੁਸੀਂ ਪੰਜ ਤੋਂ ਦਸ ਮਿੰਟ ਤੱਕ ਕਰਨਾ ਤੇ ਜਿਹੜੀ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ, ਇਹ ਸੱਚੇ ਮਨ ਦੇ ਨਾਲ ਤੁਹਾਡੇ ਦਿਲ ਅੰਦਰੋਂ ਨਿਕਲਣੀ ਚਾਹੀਦੀ ਹੈ। ਮਾਤਾ ਕਾਲੀ ਤੁਹਾਡੀ ਪ੍ਰਾਰਥਨਾ ਜ਼ਰੂਰ ਸੁਣੇਗੀ ਤੇ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਲਸਣ ਦੀ ਕਲੀ ਨੂੰ ਉਠਾ ਲੈਣਾ ਹੈ। ਇਸੇ ਹੀ ਲਸਣ ਦੀ ਕਲੀ ਨੂੰ ਜਿਹੜਾ ਤੁਹਾਡੇ ਘਰ ਦੇ ਵਿੱਚ Toilet ਬਣਿਆ ਹੋਵੇਗਾ, ਉੱਥੇ ਤੁਸੀਂ ਲੈ ਜਾਣਾ ਹੈ ਤੇ ਉਸ Toilet ਦੇ ਵਿੱਚ ਇਸ ਲਸਣ ਦੀ ਕਲੀ ਨੂੰ ਤੁਸੀਂ ਟੋ ਪਾ ਦੇਣਾ, ਸੁੱਟ ਦੇਣਾ ਹੈ ਤੇ ਸੁੱਟਣ ਦੇ ਸਮੇਂ ਤੁਸੀਂ ਆਪਣੇ ਦੁਸ਼ਮਣਾਂ ਦਾ ਨਾਮ ਜਾਂ ਉਹਨਾਂ ਦਾ ਧਿਆਨ ਤੁਸੀਂ ਆਪਣੇ ਮਨ ਦੇ ਵਿੱਚ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਇਸ ਕਲੀ ਦੇ ਉੱਪਰ ਦੁਸ਼ਮਣ ਲਿਖਿਆ ਤਾਂ ਸਮਝ ਲਓ ਕਿ ਜਿੰਨੇ ਵੀ ਤੁਹਾਡੇ ਦੁਸ਼ਮਣ ਨੇ, ਜਿਨ੍ਹਾਂ ਨੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਏ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ ਤੇ ਬਰਬਾਦ ਹੋ ਜਾਣ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਫਲੱਸ਼ ਦਾ ਜੋ ਪਾਣੀ ਹੈ ਉਸ ਨੂੰ ਦਬਾ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੀ ਤੁਸੀਂ ਲਸਣ ਦੀ ਕਲੀ Toilet ਦੇ ਵਿੱਚ ਸੁੱਟੀ ਹੋਵੇਗੀ, ਉਹ ਪਾਣੀ ਦੇ ਵਿੱਚ ਵਹਿ ਜਾਵੇਗੀ। ਇਹ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਕਮਰੇ ਦੇ ਵਿੱਚ ਆ ਜਾਣਾ ਹੈ ਤੇ ਸੌਂ ਜਾਣਾ, ਕਿਉਂਕਿ ਇਸ ਉਪਾਅ ਨੂੰ ਰਾਤ ਦੇ ਸਮੇਂ ਕਰਨਾ ਹੈ, ਕਿਉਂਕਿ ਇਹਨਾਂ ਕਰ ਇਹ ਟੋਟਕਾ ਹੈ ਜਿਹੜਾ ਇਹ ਇੰਨਾ ਹੀ ਕਰਨਾ ਹੈ ਤੇ ਇਹ ਆਪਣਾ ਟੋਟਕਾ ਜਿਹੜਾ ਉਪਾਅ ਪੂਰਾ ਹੋ ਚੁੱਕਿਆ ਤੇ ਇਹ ਕਰਨ ਤੋਂ ਬਾਅਦ ਤੁਸੀਂ ਆਪਣਾ ਸੌਂ ਜਾਣਾ ਹੈ। ਕੋਈ ਵੀ ਤੁਸੀਂ ਦੂਸਰਾ ਕੰਮ ਨਹੀਂ ਕਰਨਾ। ਜਦੋਂ ਤੁਸੀਂ ਆਪਣੇ ਘਰ ਦੇ ਸਾਰੇ ਕੰਮ ਖਤਮ ਕਰ ਲੈਣੇ ਆ, ਉਸ ਤੋਂ ਬਾਅਦ ਇਹ ਉਪਾਅ ਕਰਨਾ ਹੈ ਤੇ ਇਹ ਉਪਾਅ ਕਰਕੇ ਤੁਸੀਂ ਸੌਂ ਜਾਣਾ ਹੈ, ਕਿਉਂਕਿ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕਰਨਾ। ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਤੁਹਾਡੇ ਦੁਸ਼ਮਣ ਨੇ ਉਹ ਆਪਸ ਦੇ ਵਿੱਚ ਲੜਨਾ ਝਗੜਨਾ ਸ਼ੁਰੂ ਕਰ ਦੇਣਗੇ ਉਹਨਾਂ ਦਾ ਜਿਹੜੇ ਗਰੁੱਪ ਬਣਾਏ ਹੋਣਗੇ ਉਹ ਟੁੱਟ ਜਾਣਗੇ। ਤੁਹਾਡੇ ਉੱਪਰ ਜਿੰਨਾ ਵੀ ਉਹਨਾਂ ਦਾ ਕੀਤਾ ਕਰਾਇਆ ਹੋਵੇਗਾ ਉਹ ਦੂਰ ਹੋ ਜਾਵੇਗਾ ਤੇ ਉਹ ਆਪਣੀ ਗਲਤੀ ਦੇ ਕਰਕੇ ਦੁਬਾਰਾ ਤੋਂ ਇਸ ਤਰੀਕੇ ਦੇ ਨਾਲ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਉਣਗੇ, ਕਿਉਂਕਿ ਇਹ ਉਪਾਅ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੈ ਕਿ ਜਿਹੜਾ ਤੁਹਾਡਾ ਦੁਸ਼ਮਣ ਹੈ ਉਹ ਦਿਨ ਭਰ ਦਿਨ ਕਮਜ਼ੋਰ ਹੁੰਦਾ ਜਾਵੇਗਾ, ਉਹਦੀ ਤਾਕਤ ਹੈ ਜਿਹੜੀ ਬਿਲਕੁਲ ਘਟ ਜਾਵੇਗੀ। ਚੌਵੀ ਘੰਟਿਆਂ ਦੇ ਵਿੱਚ ਤੁਹਾਨੂੰ ਚਮਤਕਾਰ ਦਿਖਾਈ ਦੇਵੇਗਾ। ਤੇ ਇਸ ਉਪਾਅ ਨੂੰ ਜਦੋਂ ਵੀ ਤੁਸੀਂ ਕਰਨਾ ਹੈ ਨਾ, ਸੱਚੇ ਮਨ ਦੇ ਨਾਲ ਕਰਨਾ ਹੈ, ਇਸ ਦਾ ਤੁਸੀਂ ਗਲਤ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਤੇ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਟੋਟਕਾ ਅਸੀਂ ਉਪਾਅ ਤੁਹਾਨੂੰ ਦੱਸਿਆ ਹੈ ਨਾ, ਇਹ ਸਾਡਾ ਖੁਦ ਦਾ ਅਜਮਾਇਆ ਹੋਇਆ ਟੋਟਕਾ ਹੈ। ਇਸ ਦੇ ਬਹੁਤ ਹੀ ਜ਼ਿਆਦਾ ਚਮਤਕਾਰੀ ਅੰਦਾਜ਼ ਨੇ ਜਿਹੜੇ ਤੁਸੀਂ ਦੇਖੋਗੇ, ਚਮਤਕਾਰੀ ਫਾਇਦੇ ਨੇ। ਇਸ ਕਰਕੇ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਇਹ ਛੋਟਾ ਜਿਹਾ ਉਪਾਅ ਤੇ ਟੋਟਕਾ ਸਾਂਝਾ ਕੀਤਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਤੁਹਾਡੀ ਪ੍ਰਾਪਰਟੀ ਹੜੱਪਣਾ ਚਾਹੁੰਦੇ ਆ, ਤੁਹਾਨੂੰ ਬਰਬਾਦ ਕਰਨਾ ਚਾਹੁੰਦੇ ਆ, ਜਾਂ ਫਿਰ ਤੁਹਾਡੀ ਜੌਬ ਦੇ ਵਿੱਚ ਰੁਕਾਵਟ ਪਾ ਰਹੇ ਨੇ, ਤਾਂ ਸਮਝੋ ਇਹ ਉਹ ਅੱਜ ਵਾਲਾ ਜਿਹੜਾ ਉਪਾਅ ਇਹ ਤੁਹਾਡੇ ਲਈ ਵਰਦਾਨ ਦੀ ਤਰ੍ਹਾਂ ਹੈ। ਇਹ ਉਪਾਅ ਤੁਹਾਡੇ ਦੁਸ਼ਮਣਾਂ ਨੂੰ ਆਪਸ ਦੇ ਵਿੱਚ ਲੜਾਉਣਾ ਝਗੜਾਉਣਾ ਸ਼ੁਰੂ ਕਰ ਦੇਵੇਗਾ, ਜਿਸ ਕਰਕੇ ਤੁਹਾਡੀ ਬਿਨਾਂ ਕਿਸੇ ਬਹਿਸਬਾਜ਼ੀ ਤੇ ਵੀ ਤੁਹਾਡੀ ਜਿੱਤ ਹੋਵੇਗੀ ਤੇ ਤੁਹਾਡੇ ਤੇ ਮਾਤਾ ਕਾਲੀ ਜੀ ਦੀ ਕਿਰਪਾ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡਾ ਹਰ ਇੱਕ ਸੰਕਟ ਹੈ ਜਿਹੜਾ ਉਹ ਦੂਰ ਹੋ ਜਾਵੇਗਾ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਤੁਸੀਂ ਇੱਕ ਲਸਣ ਦੀ ਕਲੀ ਦੇ ਨਾਲ ਹੀ ਇਸ ਉਪਾਅ ਨੂੰ ਕਰਨਾ ਹੈ ਤੇ ਇੱਕ ਤੁਹਾਨੂੰ ਚਾਹੀਦਾ ਬਲੈਕ ਕਲਰ ਦਾ ਸਕੈਚ ਜਾਂ ਮਾਰਕਰ। ਇਹ ਉਪਾਅ ਕਰਨ ਦੇ ਲਈ ਤੁਹਾਡਾ ਕੋਈ ਬਹੁਤਾ ਖਰਚਾ ਵੀ ਨਹੀਂ ਹੋਣ ਵਾਲਾ, ਇਸ ਕਰਕੇ ਤੁਸੀਂ ਇਸ ਉਪਾਅ ਨੂੰ ਬੜੇ ਸੌਖੇ ਤੇ ਸਰਲ ਜਿਹੇ ਤਰੀਕੇ ਦੇ ਨਾਲ ਕਰ ਸਕਦੇ ਹੋ। ਇਸੇ ਤਰ੍ਹਾਂ ਅਸੀਂ ਜਿੰਨੇ ਵੀ ਲਸਣ ਦੀ ਨਾਲ ਤੁਹਾਡੇ ਨਾਲ ਉਪਾਅ ਸਾਂਝੇ ਕਰਦੇ ਆ ਨਾ, ਉਹ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਆ, ਕਿਉਂਕਿ ਲਸਣ ਦੇ ਉਪਾਅ ਜਦੋਂ ਵੀ ਅਸੀਂ ਕਰਦੇ ਹਾਂ, ਲਸਣ ਦਾ ਕੀਤਾ ਗਿਆ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ ਗਾ, ਭਾਵੇਂ ਅਸੀਂ ਕਿਸੇ ਵੀ ਤਰੀਕੇ ਦਾ ਟੋਟਕਾ ਕਰੀਏ ਲਸਣ ਦੇ ਨਾਲ। ਸੋ ਇਸ ਤਰੀਕੇ ਦੇ ਨਾਲ ਤੁਸੀਂ ਵੀ ਕੋਸ਼ਿਸ਼ ਕਰਿਓ, ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਿਓ, ਕਿਉਂਕਿ ਜੇਕਰ ਤੁਸੀਂ ਇਹ ਉਪਾਅ ਕਰੋਗੇ ਨਾ ਤੇ ਤੁਹਾਨੂੰ ਇਹ ਉਪਾਅ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲੇਗਾ। ਬਾਕੀ ਗੱਲ ਵਿਸ਼ਵਾਸ ਤੇ ਹੁੰਦੀ ਹੈ, ਜੇਕਰ ਅਸੀਂ ਵਿਸ਼ਵਾਸ ਦੇ ਨਾਲ ਕਰਾਂਗੇ ਤਾਂ ਸਾਨੂੰ ਹੋਰ ਵੀ ਜ਼ਿਆਦਾ ਵਧੀਆ ਰਿਜ਼ਲਟ ਮਿਲੇਗਾ, ਤੇ ਜੇਕਰ ਅਸੀਂ ਵਿਸ਼ਵਾਸ ਦੇ ਨਾਲ ਨਹੀਂ ਕਰਦੇ ਤਾਂ ਸਾਨੂੰ ਇਸ ਉਪਾਅ ਦਾ ਬਿਲਕੁਲ ਵੀ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਜਿੱਥੇ ਵਿਸ਼ਵਾਸ ਨਹੀਂ ਹੁੰਦਾ ਉੱਥੇ ਕੁਝ ਵੀ ਨਹੀਂ ਹੁੰਦਾ। ਜਿੱਥੇ ਵਿਸ਼ਵਾਸ ਹੋਵੇ ਉੱਥੇ ਸਭ ਇੱਕ ਇੱਕ ਕੰਮ ਹੈ ਜਿਹੜਾ ਸਾਡਾ ਉਹ ਹੋ ਜਾਂਦਾ ਹੈ। ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਲਸਣ ਦੀ ਕਲੀ ਦਾ ਉਪਾਅ ਜੋ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝਾ ਕੀਤਾ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।